ਗੱਲ ਕਰ ਲਓ, ਚਾਹੇ ਨਸ਼ਿਆਂ ਤੇ, ਅਕਾਲੀ ਨੇ ਚਾਹੇ ਕਾਂਗਰਸ ਨੇ, ਸਾਰੇ ਇਕੱਠੇ ਮਿਲੇ ਹੋਏ ਨੇ, ਸਭ ਸਿਆਸਤਾਂ ਕਰ ਰਹੇ ਨੇ ਵੱਡੀਆਂ ਵੱਡੀਆਂ। ਤੇ ਤੁਹਾਨੂੰ ਦੱਸਦੇ ਨੇ, ਇਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਦਾ ਬਿਆਨ ਆ ਗਿਆ, ਪਰ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਅੱਜ ਸੁਖਜਿੰਦਰ ਰੰਧਾਵਾ ਨੇ ਕੀ ਬਿਆਨ ਦਿੱਤਾ ਹੈ। ਇਸ ਪੂਰੇ ਵਿਸ਼ੇ ਤੇ ਗੱਲ ਕਰਨੀ ਚੱਲਦੇ ਹਾਂ ਸਿੱਧਾ ਮਾਨਸਾ ਰਜਿੰਦਰ ਸਿੰਘ ਜੀ ਕੋਲ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਰਜਿੰਦਰ ਸਿੰਘ, ਤੁਹਾਡਾ ਸ਼ਾਮ ਦੇ ਲਾਈਵ ਪ੍ਰੋਗਰਾਮ ਸਰ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਸੁਖਜਿੰਦਰ ਰੰਧਾਵਾ ਪੁਰਾਣੇ ਪੋਲੀਟੀਕਲ ਲੀਡਰ, ਥੰਮ ਕਹਿ ਸਕਦੇ ਹਾਂ ਕਾਂਗਰਸ ਦਾ, ਤੇ ਜੇਕਰ ਥੰਮ ਹੀ ਅਜਿਹੀਆਂ ਗੱਲਾਂ ਕਰਨ ਲੱਗ ਜੇ ਤਾਂ ਫਿਰ ਕਾਂਗਰਸ ਪਾਰਟੀ ਸੋਚ ਲਓ ਕੀ ਹਾਲ ਹੋ ਰਿਹਾ ਹੋਵੇਗਾ ਇਸ ਸਮੇਂ।
ਦੇਖੋ ਜੀ, ਸਾਰਿਆਂ ਦੇ ਵਿੱਚ ਇਸ ਟਾਈਮ ਤੇ ਬਖਲਾਹਟ ਹੈ, ਆਪੋ ਧਾਪ ਹੋਈ ਪਈ ਹੈ, ਕੋਈ ਕਿਹਾ ਜਿਹਾ ਬਿਆਨ ਦੇ ਰਿਹਾ, ਕੋਈ ਕਿਹਾ ਜਿਹਾ ਬਿਆਨ ਦੇ ਰਿਹਾ।
ਜੀ।
ਤੇ ਗੱਲ ਕੀ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਜਿਹੜੀਆਂ ਇਹ ਦੂਜੀਆਂ ਵੱਡੀਆਂ ਪਾਰਟੀਆਂ ਨੇ ਤਰਲੋ ਮੱਛੀ ਹੋਈਆਂ ਫਿਰਦੀਆਂ ਨੇ ਵੀ ਕਦੋਂ ਕੁਰਸੀ ਦੇ ਉੱਤੇ ਅਸੀਂ ਬੈਠ ਜਾਈਏ, ਕਦੋਂ ਕੁਰਸੀ ਦੇ ਉੱਤੇ ਬੈਠ ਜਾਈਏ। ਜਿਹੜੇ ਇਹਨਾਂ ਦੇ ਸੁਪਨੇ ਨੇ ਉਹ ਸ਼ਾਇਦ ਹੋ ਸਕਦਾ ਨਾ ਪੂਰੇ ਹੋਣ, ਕਿਉਂਕਿ ਜਿਹੜੇ ਇਹ ਬਿਆਨ ਨੇ ਇਹ ਪੰਜਾਬ ਦੇ ਨਾਲ ਸਕੇ ਨਹੀਂ ਹਨ, ਇਹ ਤਾਂ ਮਤਲਬ ਇਸ ਤਰ੍ਹਾਂ ਦਾ ਕਰਦੇ ਨੇ। ਜੇ ਪੰਜਾਬ ਦੇ ਪ੍ਰਤੀ ਇਹ ਬਿਆਨ ਬਕਾਇਦਾ ਪੰਜਾਬ ਦੇ ਸੰਜੀਦਾ ਹੋਣ ਨਾ ਤੇ ਪੰਜਾਬ ਦੀ ਧੜਕਣ ਇਹਨਾਂ ਦੇ ਦਿਲਾਂ ਦੇ ਵਿੱਚ ਧੜਕਦੀ ਹੋਵੇ ਤਾਂ ਇਸ ਤਰ੍ਹਾਂ ਬਿਆਨਬਾਜ਼ੀ ਤੋਂ ਹਟ ਕੇ ਗੱਲ ਕਰਨ।
ਪਰ ਡਾਕਟਰ ਸਾਹਿਬ ਡਾਕਟਰ ਸਾਹਿਬ ਮੁੱਦੇ ਦੀ ਗੱਲ ਤਾਂ ਕੋਈ ਕਰਦਾ ਹੀ ਨਾ। ਡਾਕਟਰ ਸਾਹਿਬ, ਹਰ ਕੋਈ ਆਪਣੀ ਸਿਆਸਤ ਚਮਕਾ ਰਿਹਾ। ਕੈਪਟਨ ਅਮਰਿੰਦਰ ਸਿੰਘ ਹੋਈ ਸੀ ਜਿਨ੍ਹਾਂ ਨੇ ਗੁਟਕਾ ਸਾਹਿਬ ਤੇ ਸਹੁੰ ਖਾਧੀ, ਮੁੱਖ ਮੰਤਰੀ ਬਣੇ, ਪੰਜ ਸਾਰੇ ਪਰਚੇ ਪਾਏ ਲੋਕਾਂ ਦੇ ਨਿਆਜ, ਠੀਕ ਹੈ। ਤੇ ਪਹਿਲਾਂ ਪਹਿਲਾਂ ਸੁਣੋ ਸੁਣੋ ਪਹਿਲਾਂ ਹੀ ਇਹੀ ਕਹਿ ਰਹੇ ਸੀਗੇ, ਕਹਿੰਦੇ ਵੀ ਮਜੀਠੀਆ ਸਾਹਿਬ ਯਾਨੀ ਕਿ ਡਰੱਗਸ ਕੇਸ ਹੈਗੇ ਨੇ, ਤੇ ਹੁਣ ਨਵਾਂ ਬਿਆਨ ਤੇ ਕਹਿ ਰਹੇ ਨੇ ਕਿ ਵੀ ਭਗਵੰਤ ਮਾਨ ਸਾਹਿਬ ਨੇ ਗਲਤ ਕੀਤਾ ਫੜ ਕੇ।
ਅੱਜ ਦੇਖੋ
ਦੱਸੋ ਹੁਣ ਕਿੱਧਰ ਜਾਈਏ?
ਦੇਖੋ ਜੀ, ਇਹ ਸਾਰੇ ਤੁਹਾਨੂੰ ਦੱਸ ਤਾਂ ਦਿੱਤਾ ਪਹਿਲਾਂ ਵੀ ਸਾਰੇ ਜਿਹੜੇ ਇਹ ਲੀਡਰ ਨੇ ਇਹ ਸਿਰਫ ਕੁਰਸੀ ਤੋਂ ਦੂਰ ਹੋ ਕੇ ਗੱਲਾਂ ਹੁਣ ਕਰੀ ਜਾਂਦੇ ਨੇ। ਇਹਨਾਂ ਨੂੰ ਇਹ ਹੋਇਆ ਪਿਆ ਵੀ ਕਿਸੇ ਤਰੀਕੇ ਦੇ ਨਾਲ
ਬਾਦਲ ਵੀ ਸੀਗੇ, ਬਾਦਲ ਵੀ ਸੀਗੇ, ਫਿਰ ਤਾਂ ਫਿਰ ਤਾਂ ਪ੍ਰਕਾਸ਼ ਸਿੰਘ ਬਾਦਲ ਵੀ ਸੀਗੇ
ਸਾਰਾ ਸਾਰੇ ਲੀਡਰ ਇੱਕੋ ਹੀ ਇਕੱਠੇ, ਇਹ ਇੱਕੋ ਹੀ ਮਤਲਬ ਸ਼ਾਮ ਨੂੰ ਗਲਾਸ ਤੇ ਗਲਾਸੀ ਖੜਕਾਉਂਦੇ ਨੇ, ਇਹਨਾਂ ਦੇ ਵਿੱਚ ਕੋਈ ਉਹ ਨਹੀਂ ਹੈ। ਮਤਲਬ ਜੇ ਇਹਨਾਂ ਦੇ ਪੰਜਾਬ ਦੇ ਪ੍ਰਤੀ ਇਹਨਾਂ ਦੇ ਵਿੱਚ ਮੋਹ ਹੋਵੇ ਨਾ ਤਾਂ ਇਹ ਹਰ ਇਸ ਜਿਹੜਾ ਬੇਅਦਬੀਆਂ ਦਾ ਮੁੱਦਾ ਜਿਹੜਾ ਬੜਾ ਸੰਜੀਦਾ ਮੁੱਦਾ, ਤੇ ਦੂਜਾ ਇਹ ਨਸ਼ਿਆਂ ਦਾ ਮੁੱਦਾ, ਇਹਦੀ ਮਤਲਬ ਜੜ ਤੱਕ ਜਾਣ ਤਾਂ ਫਿਰ ਇਸ ਦੇ ਵਿੱਚੋਂ ਅਸਲੀ ਜੋ ਹਕੀਕਤ ਹੈ ਉਹ ਸਾਹਮਣੇ ਨਿਕਲ ਕੇ ਆਵੇ, ਉਹਦੇ ਉੱਤੇ ਸਿਆਸਤ ਦੇ ਹਿਸਾਬ ਨਾਲ ਮਤਲਬ ਕੀਤਾ ਜਾਵੇ।
ਜੀ।
ਇਹ ਕੁਰਸੀ ਨੂੰ ਮੁੱਖ ਰੱਖ ਕੇ ਇਹ ਸਿਆਸਤ ਕਰਦੇ ਨੇ ਜਿਹੜੀ ਮਤਲਬ ਪੂਰੀ।
ਡਾਕਟਰ ਸਾਹਿਬ ਇੱਕ ਹੋਰ ਡਾਕਟਰ ਸਾਹਿਬ ਇੱਕ ਹੋਰ ਅਪਡੇਟ ਤੇ ਗੱਲ ਕਰ ਲੈਂਦੇ ਹਾਂ। ਇੱਕ ਸ਼ਵੇਤਾ ਮਲਿਕ ਪਰਿਵਾਰ ਤੇ ਪਰਚਾ ਕੀਤਾ ਗਿਆ, ਤੁਹਾਨੂੰ ਦੱਸ ਦੇਣਾ ਕਿ ਉਸਨੇ ਹਿੰਦੂ ਧਰਮ ਦੀ ਬੇਅਦਬੀ ਕੀਤੀ, ਯਾਨੀ ਕਿ ਹਨੂਮਾਨ ਜੀ ਦਾ, ਯਾਨੀ ਕਿ ਉਹਨੇ ਰੂਪ ਧਾਰਨ ਕਰਕੇ ਕਈ ਜਗ੍ਹਾ ਤੇ ਉਹਦੇ ਭਰਾ ਨੇ ਵੀ ਵੀਡੀਓ ਪਾਈਆਂ, ਠੀਕ ਹੈ। ਪਟਿਆਲਾ ਪੇਸ਼ ਕੀਤਾ ਗਿਆ, ਪਟਿਆਲੇ ਉਹਦੇ ਪਰਚਾ ਹੋਇਆ, ਹੁਣ ਸੰਗਰੂਰ ਪਰਚਾ ਹੋ ਗਿਆ।
ਦੇਖੋ
ਪਰ ਅੱਜ ਮੇਰੀ ਕਿਸੇ ਸੁਣੋ, ਪਹਿਲਾਂ ਮੇਰੀ ਗੱਲ ਸੁਣੋ, ਮੇਰੀ ਕਿਸੇ ਨਾਲ ਚੈਨਲ ਤੋਂ ਬਾਅਦ ਗੱਲ ਹੋ ਰਹੀ ਦੋ ਤਿੰਨ ਲੋਕਾਂ ਨਾਲ, ਕਹਿੰਦੇ ਵੀ ਤੁਸੀਂ ਇਹ ਮੁੱਦਾ ਨਹੀਂ ਚੁੱਕਦੇ।
ਦੇਖੋ ਪਰਚੇ ਹੋ ਗਏ ਜੀ।
ਦੇਖੋ ਵੀ ਜਦੋਂ ਦਾ ਸਿੱਖਾਂ ਦੇ ਕੋਈ ਹੈ ਨਾ ਵੀ ਯਾਨੀ ਕਿ ਤਾਂ ਤਾਂ ਐਜੀ ਖਿਲਵਾੜ ਹੁੰਦਾ ਤਾਂ ਤਾਂ ਕਹਿੰਦੇ ਜੀ ਇਹ ਬੰਦਾ ਮੰਦ ਬੁੱਧੀ ਹੈ, ਇਹ ਪਾਗਲ ਹੈ, ਪਰਚਾ ਤਾਂ ਦਿੰਦੇ। ਤੇ ਹੁਣ ਤਾਂ ਇਹਦਾ ਸ਼ਵੇਤਾ ਜਿਹੜਾ ਪਰਿਵਾਰ ਹੈ, ਇਹ ਕੁੜੀ ਪੜ੍ਹੀ ਲਿਖੀ ਇੰਸਟਾਗ੍ਰਾਮਰ ਹੈ, ਜੇਕਰ ਪੜ੍ਹੇ ਲਿਖੇ ਬੰਦੇ ਐਦਾਂ ਬੇਅਦਬੀਆਂ ਕਰਨਗੇ ਤਾਂ ਫਿਰ ਅਨਪੜ੍ਹਾਂ 'ਚ ਫਾਇਦਾ ਕੀ ਰਹਿ ਗਿਆ?
ਦੇਖੋ ਜੀ, ਬੇਅਦਬੀ ਤਾਂ ਉਹਦੀ ਹੋ ਗਈ ਸੀ ਜਦੋਂ ਆਪਦਾ ਧਰਮ ਛੱਡ ਕੇ ਉਹ ਦੂਜੇ ਧਰਮ ਨੂੰ ਉਹਨੇ ਅਪਣਾ ਲਿਆ ਸੀ ਬੰਦੇ ਨੇ।
ਜੀ
ਉਹਦਾ ਨਾਂ ਸੰਦੀਪ ਸੀ ਸ਼ਾਇਦ, ਉਹ ਹਿੰਦੂ ਧਰਮ, ਹਾਂ ਉਹ ਹਿੰਦੂ ਧਰਮ ਨੂੰ ਬਿਲੋਂਗ ਕਰਦਾ ਸੀ।
ਜੀ ਜੀ ਸੰਦੀਪ ਹੈ, ਸੰਦੀਪ ਹੀ ਹੈ।
ਉਹਨੇ ਮਤਲਬ ਕੋਈ ਕਿਸੇ ਚੱਕਰ ਦੇ ਵਿੱਚ ਆ ਕੇ, ਕੋਈ ਵਿਆਹਾਂ ਦੇ ਲਾਲਚ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਉਹਨੇ ਜਿਹੜਾ ਆਪਦਾ ਧਰਮ ਪਰਿਵਰਤਨ ਕਰ ਲਿਆ ਸੀਗਾ। ਉਹ ਤੋਂ ਆਪਾਂ ਫਿਰ ਕੀ ਮਤਲਬ ਆਸਾਂ ਰੱਖ ਸਕਦੇ ਹਾਂ? ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਇਸ ਦੇ ਨਾਲ ਜਿਹੜਾ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੇ ਉਹ ਜੁੜੀਆਂ ਹੁੰਦੀਆਂ ਨੇ। ਭਾਵਨਾਵਾਂ ਭੜਕਾਉਣ ਦੇ ਨਾਲ ਮਤਲਬ ਕਈ ਵਾਰੀ ਜਿਹੜੇ ਹਾਲਾਤ ਨੇ ਵੱਧ ਤੋਂ ਵੱਧਤਰ ਹੋ ਜਾਂਦੇ ਨੇ। ਇਹਨਾਂ ਨੂੰ ਸਸਤੀ ਸ਼ੋਹਰਤ ਵਾਸਤੇ ਮਤਲਬ ਇਸ ਤਰ੍ਹਾਂ ਦੇ ਜਿਹੜੇ ਰੂਪ ਦਾ ਰੰਗ ਰੂਪ ਨੇ ਬਦਲਨੇ ਬਦਲ ਦਿੰਦੇ ਨੇ। ਇਹ ਇਹ ਨਹੀਂ ਕਰਨੇ ਚਾਹੀਦੇ, ਚਾਹੇ ਕੱਲ੍ਹ ਹੈ ਚਾਹੇ ਪਰਸੋਂ।
ਡਾਕਟਰ ਸਾਹਿਬ, ਸਰਕਾਰਾਂ ਕਿਉਂ ਨਹੀਂ ਠੋਸ ਕਦਮ ਚੁੱਕਦੀਆਂ ਨਾ? ਸਰਕਾਰਾਂ ਕਿਉਂ ਨਹੀਂ ਠੋਸ ਕਾਨੂੰਨ ਬਣਾਉਂਦੀਆਂ? ਸਰਕਾਰਾਂ ਠੋਸ ਕਾਨੂੰਨ ਬਣਾਉਣ, ਜੇ ਇੰਸਟਾਗ੍ਰਾਮ ਦੇ ਪਰਚੇ ਦੇਣ, ਚੰਗੇ ਪਰਚੇ ਦੇਣ। ਹਾਂ, ਐਫ ਆਈ ਦਰਜ ਕੀਤੀ ਗਈ ਹੈ, ਉਹਨਾਂ ਨੇ ਮਾਫੀ ਮੰਗਣ ਦਾ ਡਰਾਮਾ ਵੀ ਕਰ ਲਿਆ।
ਦੇਖੋ ਜੀ, ਐਫ I R ਦਰਜ ਹੋ ਗਈ, ਐਫ I R ਦਰਜ ਹੋ ਗਈ, ਧਾਰਾਵਾਂ ਲੱਗ ਗਈਆਂ। ਹੁਣ ਮਾਨਯੋਗ ਕੋਰਟਾਂ ਦੇ ਵਿੱਚ ਕੇਸ ਚੱਲੂਗਾ। ਕੋਰਟਾਂ ਦੇ ਵਿੱਚ ਫਿਰ ਸਮਾਂ ਜ਼ਰੂਰ ਲੱਗਦਾ ਕਈ ਵਾਰੀ, ਮਤਲਬ ਜਿਹੜੇ ਸਬੂਤ ਹੁੰਦੇ ਨੇ ਉਹ ਖਤਮ ਹੋ ਜਾਂਦੇ ਨੇ ਜਾਂ ਅਗਲਾ ਖਤਮ ਕਰ ਦਿੰਦਾ ਜਾਂ ਗਵਾਹ ਮਤਲਬ ਕੋਈ, ਫਿਰ ਜਦੋਂ ਲੰਮਾ ਪ੍ਰੋਸੈਸ ਪੈ ਜਾਂਦਾ ਫਿਰ ਜਿਹੜਾ ਨਿਆਂ ਉਹ ਮਤਲਬ ਦੇਰ ਨਾਲ ਮਿਲਦਾ ਹੈਗਾ। ਦੇਰ ਨਾਲ ਮਿਲਿਆ ਹੋਇਆ ਨਿਆਂ ਬਹੁਤੀ ਅਹਿਮੀਅਤ ਨਹੀਂ ਰੱਖਦਾ।
ਡਾਕਟਰ ਸਾਹਿਬ, ਮਾਣਯੋਗ ਅਦਾਲਤਾਂ ਆਪਣਾ ਕੰਮ ਨਹੀਂ ਕਰਦੀਆਂ। ਤੁਹਾਨੂੰ ਪਤਾ ਹੈ ਕਿ ਤੁਸੀਂ ਵੀ ਅਦਾਲਤਾਂ ਦੇਖਦੇ ਹੋ, ਮੈਂ ਵੀ ਦੇਖਦਾ। ਅਦਾਲਤਾਂ ਦੇ ਵਿੱਚ ਯਾਨੀ ਜੱਜ ਵਕੀਲਾਂ ਨੂੰ ਆਰਡਰ ਕਰ ਦਿੰਦੇ ਆ ਕਿ ਜੱਜ ਤਰੀਕਾ ਪਾ ਤਾਂ ਪਾਉਂਦੇ ਨੇ ਤਾਂ ਕਿ ਵਕੀਲਾਂ ਦਾ ਕੰਮ ਚੱਲੇ। ਵਕੀਲ ਅੱਗੇ ਤਾਂ ਤਰੀਕਾ ਪਵਾਈ ਜਾਂਦੇ ਨੇ ਕਿ ਸਾਡੇ ਕਲਾਇੰਟ ਸਾਨੂੰ ਪੈਸੇ ਦੇਈ ਜਾਣ, ਉਹ ਅੱਗੇ ਉਹਨਾਂ ਦੇ ਮੁੰਸ਼ੀ ਹੀ ਮਾਣ ਨਹੀਂ ਆਉਂਦੇ, ਤਾਂ ਹੀ ਤਾਂ ਸਾਡੇ ਇੰਨੇ ਹਜ਼ਾਰ ਕੇਸ ਪੈਂਡਿੰਗ ਪਏ ਹੋਏ ਨੇ। ਤੁਹਾਨੂੰ ਦੱਸਿਆ ਸੀ ਕਿ ਮੈਂ ਕੱਲ੍ਹ ਵੀ ਸਤੀਸ਼ ਖਰਕਾ ਜੀ ਕੋਲ ਬੈਠਾ ਸੀ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਉਹਨਾਂ ਦੇ ਬੇਟੇ ਮਾਯੂਰ ਨੇ ਇੱਕ ਜਿਹੜੀ ਹਾਈ ਕੋਰਟ ਤੋਂ ਤੁਸੀਂ ਮੈਨੂੰ ਕਿਹਾ ਸੀ ਉਹ ਜੱਜਮੈਂਟ ਕਢਵਾਈ ਹੈ, ਉਹ ਸਤੀਸ਼ ਖਰਕਾ ਦੇ ਬੇਟੇ ਨੇ ਕਢਵਾਈ ਹੈ। ਤਾਂ ਕੀ ਗੱਲ ਹੋਰ ਵਕੀਲ ਨਹੀਂ ਅੱਗੇ ਆ ਸਕਦੇ?
ਦੇਖੋ ਜੀ, ਗੱਲ ਇਹ ਹੈ, ਸਰਕਾਰ ਕੋਲੇ ਤਨਖਾਹਾਂ ਦੇਣ ਨੂੰ ਸਰਕਾਰਾਂ ਕੋਲੇ, ਚਾਹੇ ਵੱਡੀਆਂ ਸਰਕਾਰਾਂ ਨੇ ਛੋਟੀਆਂ, ਪੈਸੇ ਘੱਟ ਨੇ। ਜੁਡੀਸ਼ਰੀ ਦੇ ਵਿੱਚ ਸਾਡੇ ਕੋਲੇ ਮਾਨਯੋਗ ਜੱਜ ਸਾਹਿਬ ਨੇ ਜਿੰਨੇ, ਉਹਨਾਂ ਦੀ ਗਿਣਤੀ ਕਾਫੀ ਘੱਟ ਹੈਗੀ ਆ। ਪੰਜਾਬ ਦੇ ਵਿੱਚ ਵੀ ਇਹੀ ਇੱਕ, ਸੈਂਟਰ ਦੇ ਵਿੱਚ ਵੀ ਇਹੀ ਹੈ।
ਜੀ
ਜਿੰਨਾ ਚਿਰ ਮਾਨਯੋਗ ਜੱਜ ਸਾਹਿਬ ਦੀ ਭਰਤੀ ਨਹੀਂ ਹੁੰਦੀ ਨਾ।
ਮੈਂ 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 ਤੁਹਾਨੂੰ ਦੱਸ ਦੇਣਾ ਕਿ ਮੈਂ ਤੁਹਾਨੂੰ ਦੱਸ ਦੇਣਾ ਹਾਈ ਕੋਰਟ ਦੇ ਸੀਨੀਅਰ ਜੱਜ ਨੇ ਮੋਦਗਿਲ ਜੀ, ਜਿਨ੍ਹਾਂ ਤੋਂ ਇਹ ਆਰਡਰ ਕਰਾਏ ਗਏ ਨੇ।
ਹਾਂਜੀ, ਉਹ ਦੇਖੋ ਲੱਗਿਆ ਜਿਹੜੇ ਉਹ ਆਰਡਰ ਹੋਏ ਨੇ, ਉਹ ਇੱਕ ਐਟੀਜ਼ੋਲਮ ਨਾਂ ਦੀ ਦਵਾਈ ਹੈ, ਮਤਲਬ ਨੱਬੇ ਰੁਪਏ ਦੇ ਕਰਕੇ ਨੱਬੇ ਰੁਪਏ ਦੀ ਦਵਾਈ ਨੂੰ ਮਤਲਬ ਪੰਜਾਬ ਪੁਲਿਸ ਨੇ ਇੱਕ ਮਤਲਬ ਉਹਨੂੰ ਕਮਰਸ਼ੀਅਲ ਬਣਾਤਾ, ਵਪਾਰਕ।
ਜੀ
ਇਹ ਤਾਂ ਨੱਬੇ ਤਾਂ ਸੋਢੀ ਸਾਹਿਬ ਮੈਂ ਤੁਹਾਨੂੰ ਦੱਸਦਾ ਵੀ ਨੱਬੇ ਤਾਂ ਬਹੁਤ ਨੇ, ਇਹ ਤਾਂ ਨੱਬੇ ਪੈਸਿਆਂ ਤੋਂ ਬਣਾਉਂਦੇ ਹੁੰਦੇ ਨੇ। ਇਹ ਮਤਲਬ ਸਾਨੂੰ ਪਤਾ ਵੀ ਇਹ ਕਿਵੇਂ ਬਣਦਾ ਬਣਾਉਂਦਾ ਕਰਦੇ ਨੇ।
ਜੀ ਜੀ
ਇਹ ਗੱਲ ਕਰ ਕੋਈ ਆਪਣੀ ਸੁਣਦਾ ਨਹੀਂ ਹੈਗਾ। ਇਹ ਤਾਂ ਕੋਈ ਰੁਪਈਆ ਲੱਗਣੀ ਲਾਉਂਦੀ ਨਹੀਂ ਹਨ ਤੇ ਕਮਰਸ਼ੀਅਲ ਕੁਆਂਟੀਟੀ ਬਣਾ ਕੇ ਉਹਦੀ ਕੀਮਤ ਜਿਹੜੀ ਅੰਤਰਰਾਸ਼ਟਰੀ ਪੱਧਰ ਤੇ ਕਰੋੜਾਂ ਰੁਪਈਆਂ ਦੇ ਵਿੱਚ ਤੈਅ ਕਰ ਦਿੰਦੇ ਨੇ। ਗੱਲ ਤਾਂ ਇਹ ਹੈ ਵੀ ਨਸ਼ੇ ਦੇ ਉੱਤੇ ਜਿੰਨਾ ਚਿਰ ਜਿਹੜਾ ਇਹਦਾ ਕਾਨੂੰਨ ਹੈ ਨਾ, ਜਿੰਨਾ ਚਿਰ ਉਹ ਕਾਨੂੰਨ ਦੇ ਵਿੱਚ ਚੇਂਜ ਨਹੀਂ ਹੁੰਦਾ, ਇਹ ਇਸੇ ਤਰ੍ਹਾਂ ਹੀ ਆਪਦਾ ਕਰਦੇ ਰਹਿਣ।
ਜੀ ਜੀ ਫਿਰ ਡਾਕਟਰ ਸਾਹਿਬ ਇਹ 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 ਡਾਕਟਰ ਸਾਹਿਬ ਇਹ ਇਹੀ ਕਾਨੂੰਨ ਇਹੀ ਕਾਨੂੰਨ ਫਿਰ ਬਾਜਵਾ ਬਾਜਵਾ ਭਗਵੰਤ ਮਾਨ ਤੇ ਮਜੀਠੀਆ ਸਾਰੇ ਕਹਿੰਦੇ ਵੀ ਇੱਕ ਹੋਣਾ ਚਾਹੀਦਾ, ਘੁੰਮਣਾ ਚਾਹੀਦਾ ਨਾ। ਦੇਖੋ ਫਿਰ ਉਹ ਵੀ ਤਾਂ ਸਿਆਸੀ ਰੋਟੀਆਂ ਖੇਡ ਰਹੇ ਨੇ।
ਦੇਖੋ ਇਹਨਾਂ ਕਿਉਂ ਤੁਹਾਨੂੰ ਮੈਂ ਦੱਸਦਾ ਜੀ, ਇਹਨਾਂ ਦੇ ਨਾ ਤਾਂ ਇਹਨਾਂ ਦੇ ਪਰਿਵਾਰਾਂ ਤੇ, ਨਾ ਇਹਨਾਂ ਦੇ ਆਪਦਿਆਂ ਤੇ, ਨਾ ਇਹਨਾਂ ਦੇ ਰਿਸ਼ਤੇਦਾਰਾਂ ਤੇ ਕੋਈ ਇਸ ਤਰ੍ਹਾਂ ਦਾ ਕਾਨੂੰਨ ਮੜਿਆ ਨਹੀਂ ਗਿਆ। ਜਿੰਨਾ ਚਿਰ ਕਾਨੂੰਨ ਦੇ ਵਿੱਚ ਦੀ ਲੰਘਦੇ ਸੀ ਹਨ, ਓਨਾ ਚਿਰ ਇਸ ਚੀਜ਼ ਦਾ ਪਤਾ ਨਹੀਂ ਲੱਗਦਾ।
ਜੀ
ਵਾਜਪਾਈ ਸਾਹਿਬ ਨੇ ਮਤਲਬ ਜਿਹੜਾ ਨਸ਼ੇ ਦਾ ਦਾਗ ਸੀਗਾ ਉਹ ਲਾਹੁਣ ਦੀ ਕੋਸ਼ਿਸ਼ ਕੀਤੀ ਸੀਗੀ, ਉਹਨਾਂ ਨੇ ਬੜਾ ਮਤਲਬ ਵਧੀਆ ਕਾਨੂੰਨ ਬਣਾਤਾ ਸੀਗਾ।
ਜੀ ਚਲੋ ਅੱਛਾ, ਮੈਨੂੰ ਇੱਕ ਗੱਲ ਦੱਸੋ ਮੈਨੂੰ।
ਗੱਲ ਕਰ ਉਸ ਤੋਂ ਬਾਅਦ ਫਿਰ ਇੱਕ ਮਿੰਟ ਖੜ ਜਾ ਯਾਰ ਹੁਣ।
ਹਾਂ ਚਲੋ,
ਇੱਕ ਉਸ ਤੋਂ ਬਾਅਦ ਫਿਰ ਜਿਹੜਾ ਮਨਮੋਹਨ ਸਿੰਘ ਨੇ ਕਾਨੂੰਨ ਬਣਾਇਆ ਅਠਾਰਾਂ ਗਿਆਰਾਂ ਦੋ ਹਜ਼ਾਰ ਨੌ ਨੂੰ, ਉਹਦੇ ਵਿੱਚ ਫਿਰ ਮਤਲਬ ਪਾਵਰਾਂ ਦੇਤੀਆਂ ਪੁਲਿਸ ਪ੍ਰਸ਼ਾਸਨ ਨੂੰ, ਜਿਹਦੇ ਨਾਲ ਲੋਕਾਂ ਦੇ ਉੱਤੇ ਡੰਡਾ ਵਰ੍ਹਾ ਕੇ ਤੇ ਵਿਰੋਧੀਆਂ ਦੇ ਉੱਤੇ ਕਾਨੂੰਨ ਬਣਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਸਲਾਖਾਂ ਦੇ ਵਿੱਚ ਸਿੱਟਿਆ ਜਾ ਸਕੇ।
ਹਾਂ ਪਰਚੇ ਪਾਏ ਗਏ। ਜੀ ਜੀ ਉਹ ਡਾਕਟਰ ਸਾਹਿਬ, ਉਹ ਕਾਨੂੰਨ ਤੇ ਆਪਾਂ ਕਈ ਵਾਰ ਗੱਲ ਚੁੱਕੇ ਆ, ਸਹੀ ਕਹਿ ਰਹੇ ਹੋ ਤੁਸੀਂ, ਪਰਚੇ ਬਹੁਤ ਨਜਾਇਜ਼ ਪਾਏ ਗਏ ਨੇ, ਕਈ ਲੜਕਿਆਂ ਦੀ ਇਹ ਜ਼ਮਾਨਤਾਂ ਵੀ ਨਹੀਂ ਕਈ ਸਾਲਾਂ ਤੋਂ ਨਹੀਂ ਹੋ ਰਹੀਆਂ। ਕਿਉਂਕਿ ਜਿਹੜਾ ਤੁਸੀਂ ਕਾਨੂੰਨ ਦੀ ਗੱਲ ਕਰਦੇ ਹੋ, ਕਾਨੂੰਨ ਆਪਾਂ ਇਹ ਗੱਲ ਕਹਿੰਦੇ ਆ ਵੀ ਟੁੱਟੇ ਕਿਵੇਂ, ਕਿਉਂਕਿ ਕੋਈ ਲੋਕ ਸਭਾ 'ਚ ਇਹ ਗੱਲ ਦੀ ਆਵਾਜ਼ ਉਠਾਉਂਦਾ ਹੀ ਨਹੀਂ।
ਇਹ ਕਾਨੂੰਨ ਦੋ ਤਰੀਕੇ ਨਾਲ ਟੁੱਟ ਸਕਦਾ ਜੀ। ਇੱਕ ਤਾਂ ਜੇ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰਦੇ ਆ, ਮਾਨਯੋਗ ਸੁਪਰੀਮ ਕੋਰਟ ਉਸ ਚੈਲੰਜ ਨੂੰ ਰਿਜੈਕਟ ਕਰ ਦਿੰਦੀ ਹੈ ਤੇ ਡਿਸਪੋਜ਼ ਆਫ ਕਰਕੇ ਮਤਲਬ ਉਹ ਹੈ, ਜਾਂ ਇਹ ਜਾਂ ਇੱਕ ਤਾਂ ਮਤਲਬ ਸੁਪਰੀਮ ਕੋਰਟ ਦਾ ਮਸਲਾ ਰਹਿ ਗਿਆ, ਦੂਜਾ ਰਹਿ ਗਿਆ ਪਾਰਲੀਮੈਂਟ ਦਾ।
ਜੀ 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 ਹਾਂਜੀ
ਜੇ ਪਾਰਲੀਮੈਂਟ ਦੇ ਵਿੱਚ ਕਿਸੇ ਪਾਰਟੀ ਦੇ ਬੰਦੇ ਦੇ ਇਹ ਇਹ ਗੱਲ ਦਿਮਾਗ ਦੇ ਵਿੱਚ ਆਵੇ ਵੀ ਇਹ ਕਾਨੂੰਨ ਹੈ ਜਿਹੜਾ ਨੋਟੀਫਿਕੇਸ਼ਨ ਹੈ ਗਲਤ ਬਣ ਗਿਆ, ਇਹਦੇ ਵਿੱਚ ਸੋਧ ਕਰਕੇ ਦੁਬਾਰੇ ਇਹਨੂੰ ਲਾਗੂ ਕੀਤਾ ਜਾਵੇ ਤਾਂ ਗੱਲ ਇਹ ਬਣ ਸਕਦੀ ਹੈ। ਇਹ ਦੋ ਹੀ ਸਾਧਨ ਨੇ, ਤੀਜਾ ਇਹਦਾ ਹੋਰ ਕੋਈ ਸਾਧਨ ਨਹੀਂ ਹੈਗਾ। ਨਹੀਂ ਲੋਕ ਇਸੇ ਤਰ੍ਹਾਂ ਹੀ ਫਾਹੇ ਦੇ ਉੱਤੇ ਟੰਗੇ ਜਾਂਦੇ ਰਹਿਣਗੇ ਤੇ ਟੰਗੇ ਗਏ ਨੇ ਦੋ ਹਜ਼ਾਰ ਨੌ ਤੋਂ ਲੈ ਕੇ ਹੁਣ ਤਾਈਂ, ਤੇ ਇਹ ਨਹੀਂ ਪਤਾ ਵੀ ਇਹ ਕਿੰਨੀ ਦੇਰ ਤੱਕ ਚੱਲਦਾ ਰਹੇ। ਜਦੋਂ ਕੋਈ ਇਹਨਾਂ ਦਾ ਵੱਡਾ ਬੰਦਾ ਆ ਗਿਆ, ਜਿਵੇਂ ਕਈ ਵਾਰੀ ਇੱਕ ਕੀ ਸੀ ਵੀ ਸੰਜੇ ਦੱਤ ਦੇ ਉੱਤੇ ਟਾਡਾ ਦਾ ਕਾਨੂੰਨ ਲੱਗ ਗਿਆ ਸੀਗਾ, ਉਹ ਟਾਡੇ ਦਾ ਕਾਨੂੰਨ ਖਤਮ ਕਰਨ ਵਾਸਤੇ ਸ਼੍ਰੀ ਮਤਲਬ ਦੱਤ ਸਾਹਿਬ, ਦੂਜੇ ਸੁਨੀਲ ਦੱਤ, ਉਹਨਾਂ ਨੇ ਉਹ ਜਿਹੜਾ ਕਾਨੂੰਨ ਹੈ ਉਹ ਖਤਮ ਕਰਵਾਤਾ ਸੀ।
ਜੀ ਹਾਂਜੀ ਹਾਂਜੀ
ਜਦੋਂ ਕੋਈ ਇਸ ਤਰ੍ਹਾਂ ਦਾ ਇਹਦੇ ਵਿੱਚ ਆ ਗਿਆ ਫਿਰ ਹੋ ਸਕਦਾ ਇਹਦੇ ਵਿੱਚ ਸੋਧ ਹੋ ਜੇ, ਵਰਨਾ ਸੋਧ ਦੀ ਕੋਈ ਮਤਲਬ ਗੁੰਜਾਇਸ਼ ਦਿੰਦੀ ਨਹੀਂ ਹੈ।
ਤੇ ਤੁਹਾਨੂੰ ਲੱਗਦਾ ਨਹੀਂ ਵੀ ਜੇਕਰ ਕਾਨੂੰਨ ਦੀ ਸੋਧ ਉੱਪਰੋਂ ਨਹੀਂ ਹੁੰਦੀ ਤਾਂ ਪੰਜਾਬ ਸਰਕਾਰ ਨੂੰ ਆਪਣੇ ਸੈਸ਼ਨ ਦੇ ਵਿੱਚ ਅਜਿਹਾ ਬਿੱਲ ਕੋਈ ਲਿਆਉਣਾ ਚਾਹੀਦਾ ਵੀ ਉੱਪਰ ਗੱਲ ਕੀਤੀ ਜਾਵੇ?
ਦੇਖੋ ਜੀ, ਇਸ ਤਰ੍ਹਾਂ ਦਾ ਮਤਲਬ ਜਿਹੜੇ ਕਈ ਇਸ ਤਰ੍ਹਾਂ ਦੇ ਇਹ ਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜੀਆਂ ਮਤਲਬ ਸਟੇਟ ਸਰਕਾਰਾਂ ਨੇ ਉਹ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੀਆਂ ਤੇ ਨਾ ਹੀ ਸਟੇਟ ਦੀ ਕੋਈ ਮੰਨੀ ਜਾਂਦੀ ਹੁੰਦੀ ਹੈ, ਕਿਉਂਕਿ ਉਦੋਂ ਬਾਅਦ ਫਿਰ ਜਿਹੜੇ ਕੇਸਾਂ ਦੀਆਂ ਜੱਜਮੈਂਟਾਂ ਹੁੰਦੀਆਂ ਨੇ ਉਹ ਮਾਨਯੋਗ ਹਾਈ ਕੋਰਟ ਜਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚੋਂ ਕਢਾਉਣੀਆਂ ਪੈਂਦੀਆਂ ਨੇ, ਉਹਦੇ ਉੱਤੇ ਸੈਂਟਰ ਸਰਕਾਰ ਦਾ ਕਾਨੂੰਨ ਹੀ ਜ਼ਿਆਦਾ ਲਾਗੂ ਹੁੰਦਾ। ਜੇ ਕੋਈ ਛੋਟੇ ਵਿਸ਼ੇ ਦੇ ਉੱਤੇ ਜਿਹੜਾ ਕੋਈ ਇਹਨਾਂ ਨੂੰ ਦਿੱਤਾ ਹੋਇਆ ਮਸਲਾ ਹੁੰਦਾ, ਸਟੇਟਾਂ ਉਹਦੇ ਉੱਤੇ ਤਾਂ ਕਾਨੂੰਨ ਬਣਾ ਸਕਦੀਆਂ ਨੇ, ਪਰ ਜਿਹੜਾ ਐਨ ਡੀ ਪੀ ਐਸ ਦਾ ਐਕਟ ਹੈ ਇਹਦੇ ਉੱਤੇ ਸਟੇਟ ਸਰਕਾਰ ਕੋਈ ਕਾਨੂੰਨ ਨਹੀਂ ਬਣਾ ਸਕਦੀ।
ਜੀ
ਇਹ ਤਾਂ ਸੈਂਟਰ ਵੱਲੋਂ ਹੀ ਹੋਊਗਾ ਜਾਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਹੋਊਗਾ। ਇਹਦੇ ਦੋ ਹੀ ਰਸਤੇ ਨੇ, ਤੀਜਾ ਰਸਤਾ ਨਹੀਂ।
ਡਾਕਟਰ ਸਾਹਿਬ, ਤੁਹਾਨੂੰ ਐ ਲੱਗਦਾ ਨਹੀਂ ਵੀ ਦੇਖੋ ਜਿਵੇਂ ਸੁਖਜਿੰਦਰ ਰੰਧਾਵਾ ਦਾ ਜਿਹੜਾ ਇਹ ਬਿਆਨ ਆਇਆ ਹੈ, ਹੈ ਨਾ, ਸੁਖਜਿੰਦਰ ਰੰਧਾਵਾ ਇੱਕ ਪੁਰਾਣੇ ਥੰਮ ਨੇ, ਲੀਡਰ ਨੇ, ਉਹ ਦਿਖਾਣਾ ਚਾਹੁੰਦੇ ਨੇ ਕਾਂਗਰਸ ਨੂੰ ਵੀ ਮੈਂ ਅਜੇ ਹੈਗਾ, ਮੈਂ ਜਿੰਦਾ, ਮੈਂ ਵਾਪਸੀ ਕਰ ਸਕਦਾ। ਤੁਹਾਨੂੰ ਲੱਗਦਾ ਨਹੀਂ ਵੀ ਉਹ ਇੱਕ ਆਪਣੇ ਆਪ ਨੂੰ as a CM the candidate ਵੀ ਕਾਂਗਰਸ ਵੱਲੋਂ ਉਭਾਰਨ ਦੇ ਲਈ ਅੱਜ ਇਹ ਸਾਰੇ ਲੋਕਾਂ ਦੇ ਆਵਾਜ਼ਾਂ ਗੱਲਾਂ ਚੱਕ ਰਹੇ ਨੇ?
ਦੇਖੋ ਜੀ, ਇਹ ਗੱਲ ਤਾਂ ਉਦੋਂ ਦੀ ਹੈ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਮਾਨਯੋਗ ਸਾਡੇ ਕੈਪਟਨ ਸਾਹਿਬ ਸੀਐਮ ਸੀਗੇ, ਇਹਨਾਂ ਨੇ ਬਾਦਲਾਂ ਦੇ ਉੱਤੇ ਡੀਏ ਦੇ ਜਿਹੜੇ ਆ ਕਾਨੂੰਨ ਪਰਚੇ ਨੇ ਉਹ ਦਰਜ ਕੀਤੇ ਸੀ ਇਹਨਾਂ ਦੀਆਂ ਰਿਹਾਇਸ਼ਾਂ ਦੇ ਉੱਤੇ। ਮਤਲਬ ਜਿਸ ਤਰ੍ਹਾਂ ਸੁਣਨ ਦੇ ਵਿੱਚ ਆਇਆ, ਮਤਲਬ ਬਾਦਲ ਸਾਹਿਬ ਦੇ ਨਿੱਕੇ ਨਿੱਕੇ ਕੱਪੜੇ ਵੀ ਇਹਨਾਂ ਨੇ ਫਰੋਲਤੇ ਸੀਗੇ। ਉਦੋਂ ਬਾਅਦ ਫੇਰ ਸੱਤ ਦੇ ਵਿੱਚ ਤੋਂ ਬਾਅਦ ਇਹਨਾਂ ਦਾ ਜਿਹੜਾ ਸਮਝੌਤਾ ਹੋਇਆ ਗੁਪਤ, ਉਦੋਂ ਬਾਅਦ ਤੂੰ ਬਰੀ ਮੈਂ ਬਰੀ, ਤੂੰ ਬਰੀ ਮੈਂ ਬਰੀ, ਇਹ ਇਹਦੇ ਨਾਲ ਚੱਲਦਾ ਰਿਹਾ। ਉਹ ਅਸਲ ਸਵਾਦ ਤਾਂ ਉਦੋਂ ਸੀ ਜੇ ਉਦੋਂ ਮਤਲਬ ਇਹ ਰੰਧਾਵਾ ਸਾਹਿਬ ਜਾਂ ਚੰਨੀ ਸਾਹਿਬ ਜਾਂ ਬਾਜਵਾ ਸਾਹਿਬ ਜਾਂ ਜਿਹੜੇ ਵੀ ਦੂਜੇ ਸਾਹਿਬ ਨੇ, ਸਾਰੇ ਇਹ ਰਲ ਕੇ ਇੱਕ ਮਤਲਬ ਯੂਨਿਟ ਬਣਾ ਕੇ ਕਹਿੰਦੇ ਵੀ ਤੁਸੀਂ ਤਾਂ ਰਲੇ ਹੋਏ ਹੋ। ਜਿਹੜੀ ਗੱਲ ਅੱਜ ਕਹਿੰਦੇ ਆ, ਇਹ ਅੱਜ ਤੋਂ ਵੀਹ ਸਾਲ ਪਹਿਲਾਂ ਗੱਲ ਕਹਿਣ ਵਾਲੀ ਸੀ, ਤਾਂ ਉਹਦੇ ਸਾਰਥਕ ਨਤੀਜੇ ਨਿਕਲਦੇ।
ਕੀ ਤੁਹਾਨੂੰ ਲੱਗਦਾ ਹੈ ਡਾਕਟਰ ਸਾਹਿਬ, ਆਪਾਂ ਅੰਤ ਕਰਦੇ ਹਾਂ, ਕੀ ਤੁਹਾਨੂੰ ਲੱਗਦਾ ਹੈ ਵੀ ਭਗਵੰਤ ਮਾਨ ਸਾਹਿਬ ਸੀਐਮ ਜਿਨ੍ਹਾਂ ਦੇ ਸਵਾਲ ਉਠਾਏ ਗਏ ਨੇ, ਉਹ ਇਸ ਗੱਲ ਦਾ ਠੋਕਵਾਂ ਜਵਾਬ ਕੋਈ ਦੇਣਗੇ?
ਤੇ ਪੰਜਾਬ ਦੇਖੋ ਜੀ, ਇਹਨਾਂ ਗੱਲਾਂ ਦਾ ਇਕੱਲਾ ਜਵਾਬ ਨਾਲ ਕੋਈ ਹੱਲ ਨਹੀਂ। ਇਹ ਸਿਆਸੀ ਤੌਰ ਤੇ ਇੱਕ ਸਿਆਸਤਦਾਨ ਲੋਕ ਨੇ, ਸਿਰਫ ਇਹਨਾਂ ਨੂੰ ਕੁਰਸੀ ਦੀ ਨਹੀਂ ਹੁੰਦੀ ਹੈ, ਇਹਨਾਂ ਨੂੰ ਪੰਜਾਬ ਦਾ ਕੋਈ ਨਹੀਂ ਹੁੰਦਾ, ਪੰਜਾਬ ਨਾਲ ਕੋਈ ਨਹੀਂ, ਦੇਸ਼ ਚਾਹੇ ਖੂਹ 'ਚ ਡਿੱਗੇ ਚਾਹੇ ਖਾਤੇ 'ਚ ਡਿੱਗੇ, ਇਹਨਾਂ ਨੂੰ ਆਪਦੀ ਸਿਰਫ ਇਕੱਲੀ ਕੁਰਸੀ ਦੀ ਨਹੀਂ ਹੁੰਦੀ ਹੈ, ਕਿਉਂਕਿ ਸਾਰੀਆਂ ਹੀ ਪਾਰਟੀਆਂ ਇਹਦੇ ਉੱਤੇ ਇੰਨੀ ਜ਼ਿਆਦਾ ਸਿਆਸਤ ਕਰ ਰਹੀਆਂ ਨੇ ਜਿਹਦੇ ਨਾਲ ਮਤਲਬ ਪੰਜਾਬ ਦਾ ਬੇੜਾ ਗਰਕ ਹੋ ਰਿਹਾ। ਕਿਉਂਕਿ ਪੰਜਾਬ ਦੇ ਦਸ ਸਾਲਾਂ ਦੇ ਵਿੱਚ ਦਸ ਲੱਖ ਮੁੰਡਾ ਵਿਦੇਸ਼ਾਂ ਦੇ ਵਿੱਚ ਵਗ ਗਿਆ, ਲੱਖ ਮੁੰਡੇ ਦੇ ਲਗਭਗ ਦਸ ਸਾਲਾਂ ਦੇ ਤੋਂ ਵੱਧ ਸਮੇਂ ਦੇ ਵਿੱਚ ਮੌਤਾਂ ਹੋ ਗਈਆਂ, ਤੇ ਸੱਤ ਲੱਖ ਲੋਕ ਇਹਨਾਂ ਸਮਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਜਾਏ, ਪਰ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ, ਨਾ ਇਹਨਾਂ ਦੇ ਕੰਨਾਂ ਤੇ ਕੋਈ ਜੂੰ ਰੇਂਗਦੀ ਹੈ। ਇਸ ਕਰਕੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਸਮੱਤ ਬਖਸ਼ੇ ਤੇ ਇਹਨਾਂ ਨੂੰ ਪੰਜਾਬ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ ਤੇ ਪੰਜਾਬ ਦਾ ਪਾਣੀ, ਇਹਨਾਂ ਨੂੰ ਬਚਾਉਣ ਵਾਸਤੇ ਕੋਈ ਰਲ ਮਿਲ ਬੈਠ ਕੇ ਇਹਦਾ ਹੱਲ ਲੱਭਣਾ ਚਾਹੀਦਾ, ਨਾ ਕਿ ਅੱਡੋ ਅੱਡੀਆਂ ਕੁਰਸੀਆਂ ਦੇ ਉੱਤੇ ਬੈਠ ਕੇ ਸਿਆਸਤ ਕਰਨੀ ਚਾਹੀਦੀ ਹੈ।
ਜੀ। ਚਲੋ ਰਜਿੰਦਰ ਸਿੰਘ ਜੀ, ਤੁਸੀਂ ਮੇਰੇ ਨਾਲ ਲਾਈਵ ਪ੍ਰੋਗਰਾਮ ਦੇ ਜੁੜੇ, ਮੈਂ ਚੈਨਲ ਵੱਲੋਂ ਤੇ ਆਪਣੇ ਵੱਲੋਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਹਨਾਂ ਕਿ ਹੁਣੇ ਫੋਨ ਲਾਈਨ ਤੇ ਕੱਟ ਹੋਏ ਨੇ। ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਜਿਹੜੇ ਰੰਧਾਵਾ ਸਾਹਿਬ ਨੇ, ਰੰਧਾਵਾ ਸਾਹਿਬ ਸੁਖਜਿੰਦਰ ਰੰਧਾਵਾ ਦੀ ਮੈਂ ਗੱਲ ਕਰ ਰਿਹਾ, ਜਿਹੜੇ ਕਿ ਕਾਂਗਰਸ ਦੇ ਪਹਿਲਾਂ ਸੰਸਦ ਵੀ ਰਹੇ ਨੇ, ਉਹਨਾਂ ਦੇ ਵੱਲੋਂ ਇੱਕ ਨਵਾਂ ਬਿਆਨ ਦਿੱਤਾ ਗਿਆ ਹੈ ਕਿ ਜਿਹੜੇ ਕੈਪਟਨ ਅਮਰਿੰਦਰ ਸਿੰਘ ਤੇ ਬਾਦਲ, ਜਿਹੜੇ ਕਿ ਨਸ਼ਿਆਂ ਅਤੇ ਬੇਅਦਬੀਆਂ ਦੇ ਮੁੱਦੇ ਤੇ ਇੱਕ ਸੀਗੇ, ਪਰ ਹੁਣ ਲੋਕਾਂ ਨੂੰ ਦਿਖਾਉਣ ਵਾਸਤੇ ਅਲੱਗ-ਅਲੱਗ ਹੋ ਰਹੇ, ਦਿਖਾਵਾ ਕਰ ਰਹੇ ਨੇ, ਵਿੱਚੋਂ ਸਾਰੇ ਇੱਕ ਸੀਗੇ। ਤੇ ਤੁਹਾਨੂੰ ਦੱਸ ਦੇ ਨਾ ਕਿ ਸੁਖਜਿੰਦਰ ਸਿੰਘ ਰੰਧਾਵਾ, ਜਿਵੇਂ ਸਾਡੇ ਸਹਿਯੋਗੀ ਨੇ ਕਿਹਾ ਕਿ ਆਉਣ ਵਾਲਾ ਇੱਕ ਸਾਲ ਰਹਿ ਗਿਆ ਚੋਣਾਂ ਨੂੰ, ਹੋ ਸਕਦਾ ਹੈ ਸੁਖਜਿੰਦਰ ਰੰਧਾਵਾ ਦਾ ਇੱਕ ਸਿਆਸੀ ਸਟੰਟ ਹੋਵੇ, ਕਿਉਂਕਿ ਉਹ ਆਪਣੇ ਆਪ ਨੂੰ ਕਾਂਗਰਸ ਦੇ ਵੱਲੋਂ ਐਜ਼ ਏ ਸੀਐਮ ਚਿਹਰਾ ਵੀ ਦਿਖਾ ਰਹੇ ਨੇ। ਹੁਣ ਦੋਸਤੋ, ਇਹ ਦੇਖਣ ਵਾਲੀ ਗੱਲ ਹੈ ਕਿ ਹੁਣ ਭਗਵੰਤ ਮਾਨ ਸਾਹਿਬ ਦੀ ਅਗਲੀ ਪ੍ਰਤੀਕਿਰਿਆ ਇਸ ਤੇ ਕੀ ਆਏਗੀ, ਕਿਆ ਭਗਵੰਤ ਮਾਨ ਸਾਹਿਬ ਉਹਨਾਂ ਦੀ ਗੱਲਾਂ ਦਾ ਜਵਾਬ ਦੇਣਗੇ ਜਾਂ ਨਹੀਂ, ਇਹ ਉਹਨਾਂ ਦੇ ਉੱਪਰ ਨਿਰਭਰ ਕਰਦਾ ਹੈ। ਪਰ ਜੋ ਵੀ ਦੀ ਗੱਲ ਦੀ ਅਪਡੇਟ ਆਏਗੀ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵੇਗਾ Aone Punjabi Tv. ਤੇ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਤੁਸੀਂ ਉੱਤਾ ਦੇਖਦੇ ਰਹੋ Punjabi Tv ਤੇ ਬਾਕੀ ਦੀ ਚਲਦੀਆਂ ਖਬਰਾਂ, ਤੇ ਮੈਨੂੰ ਫਿਲਹਾਲ ਦੇ ਲਈ ਦਿਓ ਇਜਾਜ਼ਤ, ਧੰਨਵਾਦ।